ਮੋਟਰਸਾਈਕਲ ਤੁਹਾਨੂੰ ਦਿਖਾਈ ਦੇ ਰਿਹਾ ਹੈ, ਜਿਸ ਦਾ ਨੰਬਰ ਹੈ PB 10HC 1637 ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਸ ਮੋਟਰਸਾਈਕਲ ਦਾ chandigarh ਵਿਖੇ ਚਲਾਨ ਹੋ ਜਾਂਦਾ ਹੈ। ਤਾਂ chandigarh ਵਿਖੇ ਇਸ ਦਾ ਚਲਾਨ ਹੁੰਦਾ ਹੈ ਤੇ ਮਾਲਕਾਂ ਨੂੰ ਮੈਸੇਜ ਆਉਂਦਾ ਹੈ ਤੇ ਨਾਲ ਹੀ ਜਿਹੜਾ ਹੈਗਾ ਚਲਾਨ ਵੀ echalan ਜਿਹੜਾ ਉਹ ਆ ਜਾਂਦਾ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਇਹਦੀ ਆਰਸੀ ਜੋ ਜਲਾਲਾਬਾਦ ਵਿੱਚ ਹੈ, ਮੋਟਰਸਾਈਕਲ ਵੀ ਜਲਾਲਾਬਾਦ 'ਚ ਹੈ ਔਰ ਇਸ ਦੀ ਹਾਲਤ ਤੋਂ ਲੱਗਦਾ ਨਹੀਂ ਕਿ ਇਹ chandigarh ਚੱਲ ਕੇ ਪਹੁੰਚ ਜਾਏਗਾ। ਤਾਂ ਨਾ ਹੀ ਇਹ ਮਸਲਾ ਕੀ ਹੈ, ਇਹ ਹੁਣ ਜਾਣਦੇ ਆ ਇਦਾਂ ਕਿਵੇਂ ਹੋ ਰਿਹਾ ਹੈ। ਗੱਲਬਾਤ ਕਰਦੇ ਆ ਬਾਈ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਮਸਲਾ ਹੈਗਾ ਇਹ?
ਸਰ, ਇਹ ਜਿੰਨੇ ਵਜੇ ਦਾ ਕੱਲ ਚਲਾਨ ਕੱਟਿਆ ਗਿਆ ਨਾ ਜੀ, ਉਹਨੇ ਵਜੇ ਦਾ ਮੇਰੇ ਆਫਿਸ ਖੜਾ ਸੀ ਮੋਟਰਸਾਈਕਲ।
ਹਾਂਜੀ,
ਮੈਂ ਤੁਹਾਨੂੰ ਵੀਡੀਓ ਦਿਖਾਣਾ ਜੀ।
cctv ਹੈਗੀ ਤੁਹਾਡੇ ਕੋਲੇ?
ਹਾਂ, cctv ਹੈਗੀ ਹੈ ਜੀ।
ਅੱਛਾ, ਮੋਟਰਸਾਈਕਲ ਜਲਾਲਾਬਾਦ ਖੜਾ ਹੈ ਤੇ ਚਲਾਨ ਜਿਹੜਾ ਹੈਗਾ, ਹਾਂ, ਚਲਾਨ chandigarh ਕੱਟਿਆ ਗਿਆ।
ਹਾਂਜੀ, ਮੋਟਰਸਾਈਕਲ ਆਪਣੇ ਆਫਿਸ ਤੇ ਸੀ, ਚਲਾਨ ਉੱਥੇ ਕੱਟਿਆ ਗਿਆ ਜੀ। ਆਹ ਦੇਖੋ। ਹਾਂਜੀ, ਆਹ ਦੇਖੋ, ਆਹ ਵੀਡੀਓ ਹੈ ਆਪਣੇ ਕੋਲ।
ਹਾਂ, ਦੇਖੋ ਕਿਸ ਤਰ੍ਹਾਂ ਦੇ ਨਾਲ ਇੱਕ ਮੋਟਰਸਾਈਕਲ ਹੈ, ਉਸ ਦਾ ਨੰਬਰ ਹੈ PB 10HC 1637 ਔਰ ਕੱਲ ਦੀ ਡੇਟ ਦੇ ਵਿੱਚ ਉਸ ਦਾ ਚਲਾਨ ਜਿਹੜਾ ਹੈਗਾ ਉਹ ਕੱਟ ਕੇ ਇੱਥੇ ਆ ਗਿਆ। chandigarh ਚਲਾਨ ਹੋਇਆ। chandigarh ਕਿਹੜੀ ਜਗ੍ਹਾ ਤੇ ਹੋਇਆ?
chandigarh ਏਅਰਪੋਰਟ ਰੋਡ ਤੇ।
ਏਅਰਪੋਰਟ ਰੋਡ ਤੇ ਹੋਇਆ ਕੱਲ ਚਲਾਨ।
ਹਾਂਜੀ, ਕੱਲ੍ਹ ਦੋ ਚਲਾਨ ਹੋਏ ਨੇ, ਇੱਕ 1:03 ਤੇ ਇੱਕ 6:17 ਤੇ।
ਇਹਦਾ ਦੋ ਚਲਾਨ ਹੋਏ ਨੇ
ਹਾਂ, ਇੱਕ ਦੋ ਦੋ ਹੈ, ਇੱਕ 1000 ਰੁਪਏ ਦੇ ਨੇ, ਇੱਕ 500 ਦਾ, 2500 ਦਾ ਟੋਟਲ ਚਲਾਨ ਹੈ।
2500 ਦੇ ਟੋਟਲ।
ਟੋਟਲ ਤਿੰਨ ਚਲਾਨ ਨੇ ਜੀ। 1:03 ਤੇ ਇੱਕ ਚਲਾਨ ਕੱਟਿਆ ਜੀ, ਫਿਰ 6:17 ਤੇ ਇੱਕ ਹੋਰ ਚਲਾਨ ਕੱਟਿਆ ਗਿਆ ਜੀ।
ਹਾਂ ਹਾਂ,
ਇੱਕ 2024 ਦਾ ਚਲਾਨ ਕੱਟਿਆ ਹੋਇਆ 12ਵੇਂ ਮਹੀਨੇ ਦਾ।
ਇੱਕ 2024 ਦਾ ਕੱਟਿਆ, ਉਹ ਵੀ chandigarh ਦਾ ਹੀ ਹੈ।
ਹਾਂਜੀ, 12ਵੇਂ ਮਹੀਨੇ, ਉਹ ਵੀ chandigarh ਤੇ।
ਮੋਟਰਸਾਈਕਲ ਤੁਹਾਨੂੰ ਦਿਖਾਈ ਦੇ ਰਿਹਾ ਹੈ, ਜਿਸ ਦਾ ਨੰਬਰ ਹੈ PB 10HC 1637 ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਸ ਮੋਟਰਸਾਈਕਲ ਦਾ chandigarh ਵਿਖੇ ਚਲਾਨ ਹੋ ਜਾਂਦਾ ਹੈ। ਤਾਂ chandigarh ਵਿਖੇ ਇਸ ਦਾ ਚਲਾਨ ਹੁੰਦਾ ਹੈ ਤੇ ਮਾਲਕਾਂ ਨੂੰ ਮੈਸੇਜ ਆਉਂਦਾ ਹੈ ਤੇ ਨਾਲ ਹੀ ਜਿਹੜਾ ਹੈਗਾ ਚਲਾਨ ਵੀ echalan ਜਿਹੜਾ ਉਹ ਆ ਜਾਂਦਾ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਇਹਦੀ ਆਰਸੀ ਜੋ ਜਲਾਲਾਬਾਦ ਵਿੱਚ ਹੈ, ਮੋਟਰਸਾਈਕਲ ਵੀ ਜਲਾਲਾਬਾਦ 'ਚ ਹੈ ਔਰ ਇਸ ਦੀ ਹਾਲਤ ਤੋਂ ਲੱਗਦਾ ਨਹੀਂ ਕਿ ਇਹ chandigarh ਚੱਲ ਕੇ ਪਹੁੰਚ ਜਾਏਗਾ। ਤਾਂ ਨਾ ਹੀ ਇਹ ਮਸਲਾ ਕੀ ਹੈ, ਇਹ ਹੁਣ ਜਾਣਦੇ ਆ ਇਦਾਂ ਕਿਵੇਂ ਹੋ ਰਿਹਾ ਹੈ। ਗੱਲਬਾਤ ਕਰਦੇ ਆ ਬਾਈ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਮਸਲਾ ਹੈਗਾ ਇਹ?
ਸਰ, ਇਹ ਜਿੰਨੇ ਵਜੇ ਦਾ ਕੱਲ ਚਲਾਨ ਕੱਟਿਆ ਗਿਆ ਨਾ ਜੀ, ਉਹਨੇ ਵਜੇ ਦਾ ਮੇਰੇ ਆਫਿਸ ਖੜਾ ਸੀ ਮੋਟਰਸਾਈਕਲ।
ਹਾਂਜੀ,
ਮੈਂ ਤੁਹਾਨੂੰ ਵੀਡੀਓ ਦਿਖਾਣਾ ਜੀ।
cctv ਹੈਗੀ ਤੁਹਾਡੇ ਕੋਲੇ?
ਹਾਂ, cctv ਹੈਗੀ ਹੈ ਜੀ।
ਅੱਛਾ, ਮੋਟਰਸਾਈਕਲ ਜਲਾਲਾਬਾਦ ਖੜਾ ਹੈ ਤੇ ਚਲਾਨ ਜਿਹੜਾ ਹੈਗਾ, ਹਾਂ, ਚਲਾਨ chandigarh ਕੱਟਿਆ ਗਿਆ।
ਹਾਂਜੀ, ਮੋਟਰਸਾਈਕਲ ਆਪਣੇ ਆਫਿਸ ਤੇ ਸੀ, ਚਲਾਨ ਉੱਥੇ ਕੱਟਿਆ ਗਿਆ ਜੀ। ਆਹ ਦੇਖੋ। ਹਾਂਜੀ, ਆਹ ਦੇਖੋ, ਆਹ ਵੀਡੀਓ ਹੈ ਆਪਣੇ ਕੋਲ।
ਹਾਂ,
ਹਲੋ ਜੀ, ਆਹ ਦੇਖੋ ਸਰ, ਆਹ ਆਪਣੇ ਟਾਈਮ ਹੈ ਜੀ।
ਅੱਛਾ, ਇਹ ਤੁਹਾਡੇ ਇੱਥੇ ਖੜਾ ਹੋਇਆ। ਬਸ ਠੀਕ ਹੈ, ਇਹ ਆਪਾਂ ਨਾਲ ਲਾ ਦਿੰਨੇ ਆ, cctv ਨਾਲ ਲਾ ਦਾਂਗੇ।
ਹਾਂਜੀ।
ਹਾਂਜੀ, ਇਹ ਕੀ ਹੈ?
ਇਹ ਮੁੰਡੇ ਦੀ ਫੋਟੋ, ਜਿਹੜਾ ਮੁੰਡਾ ਮੋਟਰਸਾਈਕਲ
ਅੱਛਾ, ਜਿਹੜੇ ਉੱਥੇ ਜਿਹੜਾ ਚਲਾਨ ਕੱਟਿਆ ਗਿਆ।
ਆ।
ਤਾਂ ਬੜਾ ਹੈਰਾਨਗੀ ਵਾਲਾ ਜਿਹੜਾ ਹੈਗਾ ਉਹ ਮਾਮਲਾ ਸਾਹਮਣੇ ਆਇਆ ਹੈ। ਮੋਟਰਸਾਈਕਲ ਜਿਹੜਾ ਹੈਗਾ ਉਹ ਜਲਾਲਾਬਾਦ ਦੇ ਵਿੱਚ ਹੈ। ਹੁਣ ਮਸਲਾ ਇਹ ਹੈ, ਚਲਾਨ ਦੀ ਗੱਲ ਨਹੀਂ ਹੈਗੀ, ਗੱਲ ਇਹ ਹੈ ਕਿ ਇਹ ਡਰਦੇ ਆ, ਸ਼ਰੀਫ ਬੰਦੇ ਆ। ਕਹਿੰਦੇ ਆ ਕਿ ਜੇਕਰ ਇਸ ਮੋਟਰਸਾਈਕਲ ਦੇ ਨੰਬਰ ਕੋਈ ਯੂਜ਼ ਕਰ ਰਿਹਾ ਹੈ, ਉਹ ਕੋਈ ਕ੍ਰਾਈਮ ਕਰ ਦਿੰਦਾ ਹੈ, ਤਾਂ ਫਿਰ ਉਹਦਾ ਜ਼ਿੰਮੇਵਾਰ ਤਾਂ ਇਹ ਹੋਣਗੇ। ਤਾਂ ਇਹ ਖਬਰ ਤੁਹਾਨੂੰ ਦਿਖਾ ਰਹੇ ਆ, ਦੇਖੋ ਕਿਸ ਤਰ੍ਹਾਂ ਦੇ ਨਾਲ ਇੱਕ ਮੋਟਰਸਾਈਕਲ ਹੈ, ਉਸ ਦਾ ਨੰਬਰ ਹੈ PB 10 HC 1637 ਔਰ ਕੱਲ ਦੀ ਡੇਟ ਦੇ ਵਿੱਚ ਉਸ ਦਾ chalan ਜਿਹੜਾ ਹੈਗਾ ਉਹ ਕੱਟ ਕੇ ਇੱਥੇ ਆ ਗਿਆ। chandigarh chalan ਹੋਇਆ। chandigarh ਕਿਹੜੀ ਜਗ੍ਹਾ ਤੇ ਹੋਇਆ?
chandigarh ਏਅਰਪੋਰਟ ਰੋਡ ਤੇ।
ਏਅਰਪੋਰਟ ਰੋਡ ਤੇ ਹੋਇਆ ਕੱਲ chalan।
ਹਾਂਜੀ, ਕੱਲ੍ਹ ਹੋਏ ਨੇ ਦੋ chalan ਹੋਏ ਨੇ, ਇੱਕ 1:03 ਤੇ ਇੱਕ 6:17 ਤੇ।
ਇਹਦਾ ਦੋ chalan ਹੋਏ ਨੇ,
ਹਾਂ, ਇੱਕ ਦੋ ਦੋ ਹੈ, ਇੱਕ 1000 ਰੁਪਏ ਦੇ ਨੇ, ਇੱਕ 500 ਦਾ, 2500 ਦਾ ਟੋਟਲ chalan ਹੈ।
2500 ਦੇ ਟੋਟਲ chalan ਹੋਏ ਆ।
ਟੋਟਲ ਤਿੰਨ chalan ਨੇ ਜੀ। 1:03 ਤੇ ਇੱਕ chalan ਕੱਟਿਆ ਜੀ, ਫਿਰ 6:17 ਤੇ ਇੱਕ ਹੋਰ chalan ਕੱਟਿਆ ਗਿਆ ਜੀ।
ਹਾਂ ਹਾਂ,
ਇੱਕ 2024 ਦਾ chalan ਕੱਟਿਆ ਹੋਇਆ।
ਇੱਕ 2024 ਦਾ ਕੱਟਿਆ, ਉਹ ਵੀ chandigarh ਦਾ ਹੀ ਹੈ।
12ਵੇਂ ਮਹੀਨੇ ਦਾ। ਹਾਂਜੀ, 12ਵੇਂ ਮਹੀਨੇ, ਉਹ ਵੀ chandigarh ਤੇ ਜੀ।
ਆਓ chandigarh ਦਾ ਜੀ।
ਅੱਛਾ, ਤੇ ਉਦੋਂ ਤੁਹਾਨੂੰ ਕੋਈ ਜਾਣਕਾਰੀ ਨਹੀਂ ਮਿਲੀ ਸੀ?
ਨਾ, ਉਦੋਂ ਜਾਣ ਕੇ ਮੈਸੇਜ ਨਹੀਂ ਆਇਆ।
ਉਦੋਂ ਮੈਸੇਜ ਨਹੀਂ ਆਇਆ ਸੀ।
ਅੱਛਾ, ਹੁਣ ਮੈਸੇਜ ਆਇਆ। ਤਾਂ
ਹਾਂ, ਮੈਸੇਜ ਹੁਣ
ਹਾਂ, ਹੁਣ ਮੈਸੇਜ ਦੇ ਨਾਲ ਕੌਣ ਮਜ਼ਦੂਰੀ ਕਰਦੇ ਆ ਜੀ।
ਤੁਸੀਂ ਕੀ ਕੰਮ ਕਰਦੇ ਹੋ ਬਾਪੂ ਜੀ? ਕਿੱਥੋਂ ਦੇ ਰਹਿਣ ਵਾਲੇ ਹੋ?
ਲਮੋਚੜ ਕਲਾਂ ਦੇ ਜੀ।
ਲਮੋਚੜ ਪਿੰਡ ਹੈ ਤੁਹਾਡਾ?
ਹਾਂਜੀ।
ਠੀਕ ਹੈ। ਤੇ ਇਹ ਮੋਟਰਸਾਈਕਲ ਕਦੇ chandigarh ਨਹੀਂ ਗਿਆ?
ਨਾ ਨਾ, ਇਹ ਸ਼ੁਰੂ ਚ ਨਹੀਂ ਗਿਆ chandigarh, ਵੇਖਿਆ ਹੀ ਨਹੀਂ ਮੈਂ।
ਤੁਸੀਂ ਵੇਖਿਆ ਹੀ ਨਹੀਂ chandigarh?
ਇਵੇਂ ਹੀ ਲਾ ਲਓ, ਇਹ ਮੋਟਰਸਾਈਕਲ ਕਿਤੇ ਜਾਵਣ ਵਾਲਾ ਹੈਗਾ ਜੀ, ਵੇਖ ਲਓ ਜਾਵਣ।
ਉਹੀ ਮੈਂ ਵੇਖ ਰਿਹਾ, ਇਹਦੀ ਹਾਲਤ ਵੀ ਨਹੀਂ ਲੱਗਦੀ ਵੀ ਉੱਥੇ chandigarh ਚੱਲ ਕੇ ਤਾਂ ਜਾਣਾ ਨਹੀਂ, ਲੱਦ ਕੇ ਭਾਵੇਂ ਲੈ ਜੇ ਕੋਈ, ਹੈਨਾ?
ਹਾਂ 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 ਹਾਂ।
ਅੱਛਾ, ਹੁਣ ਤੁਸੀਂ ਕੀ ਕਹਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜਾ ਬੰਦਾ ਕੋਈ ਪਲੇਟ ਨੰਬਰ ਗਲਤ ਲਾ ਕੇ ਚਲਾ ਰਿਹਾ, ਕੱਲ੍ਹ ਨੂੰ ਕੋਈ ਸਾਨੂੰ ਨੁਕਸਾਨ ਨਾ ਹੋਵੇ, ਇਹਦੇ ਕਰਕੇ ਉਹਨੂੰ ਫੜਿਆ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ। ਵੀ ਸਾਡੇ ਨੰਬਰ ਪਲੇਟ ਮੋਟਰਸਾਈਕਲ ਸਾਡੇ ਕੋਲ ਆਰਸੀ ਹੈਗੀ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਹੈਗੇ ਨੇ, ਵੀ ਇਹਦਾ ਕਿਸੇ ਤਰ੍ਹਾਂ ਦਾ ਕੱਲ੍ਹ ਨੂੰ ਕੋਈ ਜੇ ਨਫਾ ਨੁਕਸਾਨ ਹੁੰਦਾ ਤਾਂ ਸਾਨੂੰ ਕੋਈ ਅਟੈਕ ਨਾ ਕੀਤਾ ਜਾਵੇ।
ਯਾਨੀ ਕਿ ਮੋਟਰਸਾਈਕਲ ਇੱਥੇ ਹੈ ਜਲਾਲਾਬਾਦ।
ਇਹਦੀ ਦੁਰਵਰਤੋਂ ਨਾ ਕੀਤੀ ਜਾਏ।
ਇਹ ਖਰੀਦਿਆ ਕਿੱਥੋਂ ਹੈ ਤੁਸੀਂ?
ਹਾਂਜੀ, ਇਹ ਖਰੀਦਾ ਹੈ, ਉਹ ਜਲਾਲਾਂ ਤੋਂ ਕੀ ਆ, ਉਹ ਬੱਤੀਆਂ ਦੇ ਨਾਲ ਚੌਂਕ ਦੇ ਨਾਲ ਹੈਗਾ ਉਹ
ਲੁਧਿਆਣੇ ਦਾ ਨੰਬਰ ਹੈ।
ਦਲਾਲ ਤੋਂ
ਦਲਾਲ ਤੋਂ ਜੀ।
ਕਿੰਨਾ ਚਿਰ ਹੋ ਗਿਆ ਲਏ ਨੂੰ?
ਇਹ ਕਿੰਨਾ ਹੋ ਗਿਆ ਹੈ?
6-7 ਮਹੀਨੇ ਜਾਂ ਸਾਲ ਹੋ ਗਿਆ ਹੈ।
ਸਾਲ ਹੋ ਗਿਆ ਲਗਭਗ।
ਸਾਲ ਹੋ ਗਿਆ ਤੁਹਾਨੂੰ ਖਰੀਦੇ ਨੂੰ। ਅੱਛਾ, ਯਾਨੀ ਕਿ ਇੱਕ ਸਾਲ ਪਹਿਲਾਂ ਇਹ ਤੁਸੀਂ ਖਰੀਦਿਆ ਸੀ, ਲੁਧਿਆਣਾ ਨੰਬਰ ਹੈ।
ਹਾਂ ਹਾਂ, ਨਾ ਲੁਧਿਆਣੇ ਦਾ ਨੰਬਰ।
ਹੁਣ ਇਹ ਨੰਬਰ ਲੁਧਿਆਣੇ ਦਾ।
ਲੁਧਿਆਣੇ ਦਾ, ਹਾਂਜੀ, ਲੁਧਿਆਣੇ
ਹਾਂ, ਲੁਧਿਆਣੇ ਦਾ।
ਠੀਕ ਹੈ।
ਦਾ ਨੰਬਰ।
ਕਿੰਨੇ ਦਾ ਲਿਆ ਇਹ?
ਇਹ 50,000 ਦਾ ਲਿਆ ਸੀ।
ਉਦੋਂ ਆਪਾਂ 47 48,000 ਦਾ ਲਿਆ ਸੀ।
ਅੱਛਾ, 47 48।
50,000 55 ਲਿਆ ਸੀ।
ਅੱਛਾ, 50 ਦੇ ਕਰੀਬ ਲਾਇਆ ਸੀ।
ਬਾਈ ਇਹਨੇ 50,000, ਹਾਂ, 50 ਦੇ ਕਰੀਬ।
ਠੀਕ ਹੈ, ਹੁਣ ਤੁਹਾਨੂੰ 2500 ਦੇ chalan ਆ ਗਏ।
ਹਾਂਜੀ।
ਹਾਂਜੀ
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਮੋਟਰਸਾਈਕਲ ਜਲਾਲਾਬਾਦ ਦੇ ਵਿੱਚ ਹੈ। ਔਰ ਵੱਡੀ ਗੱਲ ਹੈ, ਕੱਲ ਜਿਸ ਟਾਈਮ chalan ਹੁੰਦਾ ਉਸ ਟਾਈਮ ਮੋਟਰਸਾਈਕਲ CCTV ਦੇ ਨਿਗਰਾਨੀ ਹੇਠਾਂ ਦਫ਼ਤਰ ਦੇ ਬਾਹਰ ਸੀ,
ਹਾਂਜੀ ਹਾਂਜੀ।
ਹਾਂਜੀ, ਆਫਿਸ ਦੇ ਬਾਹਰ।
ਦਫ਼ਤਰ ਦੇ ਬਾਹਰ ਖੜਾ ਹੁੰਦਾ ਹੈ ਮੋਟਰਸਾਈਕਲ ਔਰ CCTV ਤਸਵੀਰਾਂ ਹੈਗੀਆਂ ਕੱਲ ਦੀਆਂ। ਔਰ ਉਸੇ ਵਕਤ chalan ਜਿਹੜੇ ਆ ਦੋ ਕੱਟੇ ਜਾਂਦੇ, 1 ਵਜੇ ਦੇ ਕਰੀਬ, ਫਿਰ 6 ਵਜੇ ਦੇ ਕਰੀਬ ਦੋ chalan ਕੱਟੇ ਜਾਂਦੇ। chalan ਦੀਆਂ ਕਾਪੀਆਂ ਜਿਹੜੀਆਂ ਉਹ ਇਹਨਾਂ ਦੇ ਕੋਲੇ ਹੈਗੀਆਂ। ਕੱਲ ਦੀ ਡੇਟ ਦੇ ਵਿੱਚ ਦੋ chalan ਹੋਏ ਆ, ਜਦ ਕਿ ਮੋਟਰਸਾਈਕਲ ਜਿਹੜਾ ਉਹ ਜਲਾਲਾਬਾਦ ਦੇ ਵਿੱਚ ਸੀਗਾ, ਪਰ chalan ਜਿਹੜੇ ਹੈਗੇ ਆ ਉਹ chandigarh ਵਿਖੇ ਕੱਟੇ ਗਏ ਆ। ਤਾਂ ਇਹ ਅਪੀਲ ਕਰਦੇ ਆ ਕਿ ਇਸ ਦੀ ਜਾਂਚ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਇਹ ਕਹਿੰਦੇ ਆ ਕਿ ਜੇਕਰ ਇਸ ਮੋਟਰਸਾਈਕਲ ਤੇ ਕੋਈ ਕ੍ਰਾਈਮ ਕਰ ਜਾਂਦਾ ਬੰਦਾ ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਜਲਾਲਾਬਾਦ ਤੋਂ ਦਿਖਾ ਰਹੇ ਹਾਂ। ਬਾਈ ਜੀ, ਨਾਂ ਦੱਸ ਦਿਓ ਆਪਦਾ।
ਕਸ਼ਮੀਰ ਚੰਦ ਜੀ, ਪਿੰਡ ਮੋਚੜ ਕਲਾਂ ਜੀ।
ਕਸ਼ਮੀਰ ਚੰਦ, ਪਿੰਡ ਲਮੋਚੜ ਕਲਾਂ।
ਹਾਂਜੀ।